ਕੁੜੀ ਕਿਤੇ ਉਹਨੇ ਪੀ ਲਈ ਹੋਣੀ ਹੈ, ਕਿਤੇ ਪਾਰਟੀ ਪੁਰਟੀ ਕਰ ਲਈ, ਉਹਦੀ ਡਿੱਗਦੀ ਦੀ ਵੀਡੀਓ ਬਣਾਤੀ, ਉਹਦੇ ਮਗਰ ਪੈ ਗਿਆ ਸੋਸ਼ਲ ਮੀਡੀਆ ਕਿ ਇਹ ਤਾਂ ਕੈਨੇਡਾ ਆ ਕੇ ਸ਼ਰਾਬਾਂ ਹੀ ਪੀ ਰਹੇ ਹੈ। ਵੀ ਸਾਰਾ ਪੰਜਾਬੀ ਬੱਚਾ ਸਿਰਫ ਸ਼ਰਾਬਾਂ ਥੋੜ੍ਹੀ ਪੀ ਰਿਹਾ ਹੈ। ਜੇ ਇੱਕ ਬੱਚੇ ਦਾ ਤੁਸੀਂ ਵੀਡੀਓ ਬਣਾ ਲਿਆ ਔਰ ਉਹ ਬੱਚੀ ਦੇ ਮੈਂ ਮਿਲਿਆ ਉਸ ਬੱਚੇ ਨੂੰ, ਉਹ ਕਹਿੰਦੀ ਮੇਰੇ 'ਤੇ ਇੰਨਾ ਪ੍ਰੈਸ਼ਰ ਆ ਗਿਆ ਸੋਸ਼ਲ ਮੀਡੀਆ 'ਤੇ, ਘਰੋਂ ਵੀ ਫੋਨ ਆਉਣ ਲੱਗੇ, ਤੂੰ ਇੰਨੀ ਔਖੀ ਭੇਜੀ, ਤੂੰ ਉੱਥੇ ਸ਼ਰਾਬਾਂ ਪੀਂਦੀ ਹੈ। ਕਹਿੰਦੀ ਮੈਂ ਮੇਰੇ ਫਰੈਂਡ ਮੇਰੇ ਨਾਲ ਸੌਣ ਲੱਗੇ ਵੀ ਤੂੰ ਕੁਛ ਕਰਨਾ ਨਹੀਂ ਆਪਣੇ ਆਪ ਨੂੰ, ਮੈਂ ਆਪਦੀ ਪੜ੍ਹਾਈ ਖਤਮ ਕੀਤੀ, ਪੀ ਆਰ ਲਈ ਹੈ, ਨੌਕਰੀ ਲਈ ਹੈ, ਹੁਣ ਪੈਸੇ ਵੀ ਭੇਜੀ ਜਾਂਦੀ ਹਾਂ ਘਰ, ਉਹਨਾਂ ਨੂੰ ਵੀ ਬੁਲਾਉਂਗੀ ਇੱਥੇ। ਪਰ ਉਸ ਕਹਿੰਦੀ ਵੀ ਛੇ ਮਹੀਨੇ ਮੇਰੇ ਇੰਨੇ ਔਖੇ ਨਿਕਲੇ ਵੀ ਉਹ ਮੇਰੇ ਮਗਰ ਪੈ ਗਏ ਤੇ ਮੇਰੇ ਪੇਰੈਂਟਸ ਗਿਆ ਦੇ ਦੇਖ ਤੇਰੀ ਭੂਆ ਦਾ ਫੋਨ ਆ ਗਿਆ, ਤੇਰੀ ਮਾਸੀ ਦਾ ਫੋਨ ਆ ਗਿਆ, ਤੇਰੀ ਚਾਚੀ ਦਾ ਫੋਨ ਆ ਗਿਆ, ਕਿ ਤੇ ਤੂੰ ਭੇਜੀ ਸੀ ਉੱਥੇ, ਉਹ ਤਾਂ ਵਿਗੜ ਗਈ ਜਾ ਕੇ। ਵੀ ਜੀ ਕਹਿੰਦੇ ਪੀਤੀ ਮੈਂ ਜ਼ਰੂਰ ਸੀਗੀ, ਪਰ ਇੱਕ ਦਿਨ ਕਿਤੇ ਫਰੈਂਡ ਨਾਲ ਬੈਠੇ ਕਿ ਜੀ ਪੀ ਲਈ, ਪੀਤੀ ਹੈ ਨਹੀਂ ਸੀ ਕਦੇ, ਪੀਣੀ ਆਉਂਦੀ ਨਹੀਂ ਸੀਗੀ ਤੇ ਚੜ੍ਹ ਗਈ ਮੈਨੂੰ। ਆਉਂਦੀ ਵੀ ਹੋਵੇ ਪੀਣੀ, ਮੈਂ ਕਹਿੰਦਾ ਉਹ ਆਪਦੇ ਪੈਸੇ ਦੀ ਪੀ ਰਹੇ ਹੈ। ਜੇ ਸੈਟਰਡੇ ਨੂੰ ਉਹ ਪੀ ਕੇ ਵੀ ਆਪਣਾ ਪਾਰਟੀ ਕਰ ਲੈਂਦੇ, ਬਾਕੀ ਛੇ ਛੇ ਦਿਨ ਤਾਂ ਦੇਖੋ ਨਾ ਉਹ ਕੀ ਕਰਦੇ ਆ। ਮੈਂ ਛੇ ਵਜੇ ਦੀ ਟ੍ਰੇਨ ਫੜਦਾ ਸੀ ਜਦੋਂ, ਇੱਕ ਦਿਨ ਦੀ ਮੈਨੂੰ ਭੁੱਲਦੀ ਨਹੀਂ ਉਹ ਉਹ ਬੱਚੀ, ਕਿ ਮੈਂ ਟ੍ਰੇਨ 'ਤੇ ਚੜ੍ਹਿਆ ਅਤੇ ਭਰੀ ਹੋਈ ਸੀ ਟ੍ਰੇਨ ਅਤੇ ਬੱਸ ਸੀਗੀ ਉਸ ਦਿਨ, ਟ੍ਰੇਨ ਹੀ ਮਿਲੀ ਨਹੀਂ, ਬੱਸ 'ਤੇ ਅਸੀਂ ਏਅਰਪੋਰਟ ਜਾ ਰਹੇ ਸੀ ਅਤੇ ਇੱਕ ਬੱਚੀ ਨੇ ਬਰੈਂਪਟਨ ਜਾਣਾ ਸੀ, ਉਹ ਉੱਤਰ ਚੜ੍ਹਦੇ ਹੀ ਉਹ ਸੀਟ ਲੱਭਣ ਲੱਗ ਗਈ, ਉਹਨੂੰ ਉਹ ਸੀਟ ਨਹੀਂ ਮਿਲੀ, ਮੇਰੇ ਕੋਲ ਸੀਟ ਸੀਗੀ। ਮੈਂ ਉਹਨੂੰ ਕਿਹਾ ਉਰੇ ਬੈਠ ਜਾਓ, ਉਹਨੇ ਮੇਰੀ ਦੇਖੀ ਵੀ ਮੈਂ ਉਮਰ 'ਚ ਬੜਾ, ਉਹ ਕਹਿੰਦੀ ਨਹੀਂ ਜੀ ਨਹੀਂ ਤੁਸੀਂ ਤੁਸੀਂ ਬੈਠੋ। ਮੈਂ ਕਿਹਾ ਨਹੀਂ ਤੁਸੀਂ ਆ ਜਾਓ, ਥੱਕੇ ਹੋਏ ਲੱਗਦੇ ਹੋ। ਉਹ ਕਹਿੰਦੀ ਜੀ ਅੱਠ ਘੰਟੇ ਦੀ ਡਿਊਟੀ ਸੀ ਰਾਤ ਦੀ, ਇੱਕ ਮਿੰਟ ਨਹੀਂ ਬੈਠ ਸਕਦੀ। ਅਤੇ ਮੈਂ ਕਿਹਾ ਹੁਣ ਜਾ ਕੇ ਤਾਂ ਪੈਣਾ ਹੀ ਹੋਣਾ। ਕਹਿੰਦੇ ਨਹੀਂ ਜੀ ਕਾਲਜ ਜਾਊਂਗੀ ਹੁਣ ਮੈਂ, ਦੋ ਘੰਟੇ ਪਾਊਂਗੀ ਜਾਊਂਗੀ। ਸਾਨੂੰ ਉਹਨਾਂ ਦੀ ਮਿਹ ਮਿਹਨਤ ਨਹੀਂ ਦਿਸ ਰਹੀ ਜੀ ਉਹ ਉਹਨਾਂ ਬੱਚਿਆਂ ਦੀ। ਹਾਂ ਭਟਕੀਆਂ ਹੋਣੀਆਂ ਵਿਚਾਰੀਆਂ, ਔਰ ਉਹ ਮੈਂ ਕਹਿੰਦਾ ਉਨੀਆਂ ਹੀ ਵਿਕਟਮ ਹੈ। ਔਰ ਜੇ ਭਟਕ ਕੇ ਗਈਆਂ, ਗਈਆਂ ਕਿਹਦੇ ਕੋਲ ਹੈ? ਬੰਦਿਆਂ ਕੋਲ ਤਾਂ ਗਈਆਂ, ਉਹਨਾਂ ਨੂੰ ਬੰਦਿਆਂ ਨੂੰ ਤਾਂ ਅਸੀਂ ਕੁਛ ਕਹਿ ਹੀ ਨਹੀਂ ਰਹੇ ਜਿਨ੍ਹਾਂ ਕੋਲੋਂ ਭਟਕ ਕੇ ਗਈਆਂ। ਅਤੇ ਅਸੀਂ ਇਹਨਾਂ 'ਤੇ ਫੋਕਸ ਕੀਤਾ ਹੋਇਆ ਔਰ ਉਹ ਵੀ ਬਹੁਤ ਛੋਟੀ ਮਾਈਨੋਰਿਟੀ ਹੈ, ਉਹਨੂੰ ਆਪਾਂ ਨੋਰਮ ਨਾ ਮੰਨੀਏ, ਕਿਉਂਕਿ ਇੱਕ ਮੈਂ ਇੱਕ ਵੀਡੀਓ ਦੇਖਿਆ ਸੀਗਾ ਜਿੱਥੇ ਉਹਨਾਂ ਨੇ ਕਿਹਾ ਵੀ ਜ਼ਿਆਦਾਤਰ ਜ਼ਿਆਦਾਤਰ ਤਾਂ ਮੈਜੋਰਿਟੀ ਹੁੰਦੀ ਹੈ।
ਮੈਜੋਰਟੀ ਹੁੰਦੀ ਬਿਲਕੁਲ।
ਹਾਂਜੀ, ਇਹ ਮੈਜੋਰਿਟੀ ਨਹੀਂ ਹੈ, ਇਹ ਕੁਛ ਬੱਚੇ ਨੇ ਜਿਹੜੇ ਕਿਸੇ ਪ੍ਰੈਸ਼ਰ 'ਚ ਆ ਕੇ ਜਾਂ ਕਿਸੇ ਹੋ ਸਕਦਾ ਮੈਂ ਕਹਿੰਦਾ ਸ਼ੌਕ ਨੂੰ ਵੀ ਆਏ ਹੋਣ ਇਹ ਇਹਨਾਂ ਕੰਮਾਂ 'ਤੇ, ਪਰ ਉਹ ਪਰਸੈਂਟੇਜ ਬਹੁਤ ਹੀ ਘੱਟ ਹੈ, ਬਹੁਤ ਮਾਈਨਿਊਟ ਉਹ ਪਰਸੈਂਟੇਜ ਹੈ। ਮੇਰੇ ਖਿਆਲ ਨਹੀਂ ਕਿ ਹਜ਼ਾਰ ਬੱਚੇ 'ਚੋਂ ਇੱਕ ਹੋਵੇ ਉਹ।
ਮਤਲਬ ਨਜਾਇਜ਼ ਫਾਇਦਾ ਚੁੱਕਣ ਵਾਲੇ ਵੀ ਤਾਂ ਫਿਰ ਆਪਣੇ ਹੀ ਆ ਉੱਥੇ ਜੀ।
ਹਾਂਜੀ ਬਿਲਕੁਲ ਬਿਲਕੁਲ। ਫਿਰ ਨਜਾਇਜ਼ ਉਹ ਕਹਿੰਦੇ ਵੀ ਨਜਾਇਜ਼ ਫਾਇਦਾ ਉਹ ਕਿਸੇ ਬੰਦਿਆਂ ਨਾਲ ਜੁੜੀਆਂ ਨੇ, ਉਹ ਬੰਦੇ ਕੌਣ ਨੇ? ਉਹ ਆਪਣੇ ਨਹੀਂ ਗੇ। ਅਤੇ ਜੇ ਉਹ ਨਜਾਇਜ਼ ਫਾਇਦਾ ਚੁੱਕਣ ਵਾਲੇ ਨੂੰ ਤਾਂ ਅਸੀਂ ਕੁਛ ਕਹਿ ਹੀ ਨਹੀਂ ਰਹੇ, ਅਸੀਂ ਤਾਂ ਉਹਨਾਂ ਕੁੜੀਆਂ ਦੇ ਮਗਰ ਪਏ ਹਾਂ। ਹੁਣ ਇੱਕ ਮੇਰੀ ਕਿਤਾਬ 'ਚ ਮੈਂ ਇੰਸੀਡੈਂਟ ਲਿਖਿਆ, ਇੱਕ ਕੁੜੀ ਕਿਤੇ ਉਹਨੇ ਪੀ ਲਈ ਹੋਣੀ, ਕਿਤੇ ਪਾਰਟੀ ਪੁਰਟੀ ਕਰ ਲਈ, ਉਹਦੀ ਡਿੱਗਦੀ ਦੀ ਵੀਡੀਓ ਬਣਾਤੀ, ਉਹਦੇ ਮਗਰ ਪੈ ਗਿਆ ਸੋਸ਼ਲ ਮੀਡੀਆ ਕਿ ਇਹ ਤਾਂ ਕੈਨੇਡਾ ਆ ਕੇ ਸ਼ਰਾਬਾਂ ਹੀ ਪੀ ਰਹੇ ਹੈ। ਵੀ ਸਾਰਾ ਪੰਜਾਬੀ ਬੱਚਾ ਸਿਰਫ ਸ਼ਰਾਬਾਂ ਥੋੜ੍ਹੀ ਪੀ ਰਿਹਾ ਹੈ। ਜੇ ਇੱਕ ਬੱਚੇ ਦਾ ਤੁਸੀਂ ਵੀਡੀਓ ਬਣਾ ਲਿਆ ਔਰ ਉਹ ਬੱਚੀ ਦੇ ਮੈਂ ਮਿਲਿਆ ਉਸ ਬੱਚੇ ਨੂੰ, ਉਹ ਕਹਿੰਦੀ ਜੀ ਮੇਰੇ 'ਤੇ ਇੰਨਾ ਪ੍ਰੈਸ਼ਰ ਆ ਗਿਆ ਸੋਸ਼ਲ ਮੀਡੀਆ 'ਤੇ, ਘਰੋਂ ਵੀ ਫੋਨ ਆਉਣ ਲੱਗੇ, ਤੂੰ ਇੰਨੀ ਔਖੀ ਭੇਜੀ, ਤੂੰ ਉੱਥੇ ਸ਼ਰਾਬਾਂ ਪੀਂਦੀ ਹੈ।
ਕਹਿੰਦੀ ਮੈਂ ਮੇਰੇ ਫਰੈਂਡਸ ਮੇਰੇ ਨਾਲ ਸੌਣ ਲੱਗੇ ਵੀ ਤੂੰ ਕੁਛ ਕਰਨਾ ਨਹੀਂ ਆਪਣੇ ਆਪ ਨੂੰ। ਮੈਂ ਆਪਦੀ ਪੜ੍ਹਾਈ ਖਤਮ ਕੀਤੀ, ਪੀ ਆਰ ਲਈ ਹੈ, ਨੌਕਰੀ ਲਈ ਹੈ, ਹੁਣ ਪੈਸੇ ਵੀ ਭੇਜੀ ਜਾਂਦੀ ਹਾਂ ਘਰ, ਉਹਨਾਂ ਨੂੰ ਵੀ ਬੁਲਾਉਂਗੀ ਇੱਥੇ। ਪਰ ਉਸ ਕਹਿੰਦੇ ਵੀ ਛੇ ਮਹੀਨੇ ਮੇਰੇ ਇੰਨੇ ਔਖੇ ਨਿਕਲੇ ਵੀ ਉਹ ਮੇਰੇ ਮਗਰ ਪੈ ਕੇ ਰਹੇ। ਮੇਰੇ ਪੇਰੈਂਟਸ ਕੇ ਆ ਦੇ ਦੇਖ ਤੇਰੀ ਭੂਆ ਦਾ ਫੋਨ ਆ ਗਿਆ, ਤੇਰੀ ਮਾਸੀ ਦਾ ਫੋਨ ਆ ਗਿਆ, ਤੇਰੀ ਚਾਚੀ ਦਾ ਫੋਨ ਆ ਗਿਆ ਕਿ ਤੇਰੀ ਤੂੰ ਭੇਜੀ ਸੀ ਉੱਥੇ, ਉਹ ਤਾਂ ਵਿਗੜ ਗਈ ਜਾ ਕੇ। ਵੀ ਜੀ ਕਹਿੰਦੇ ਪੀਤੀ ਮੈਂ ਜ਼ਰੂਰ ਸੀਗੀ, ਪਰ ਇੱਕ ਦਿਨ ਕਿਤੇ ਫਰੈਂਡ ਨਾਲ ਬੈਠੇ ਕਿ ਜੀ ਪੀ ਲਈ, ਪੀਤੀ ਹੈ ਨਹੀਂ ਸੀ ਕਦੇ, ਪੀਣੀ ਆਂਦੀ ਨਹੀਂ ਸੀਗੀ ਤੇ ਚੜ੍ਹ ਗਈ ਮੈਨੂੰ। ਤੇ ਚਲੋ ਆਂਦੀ ਵੀ ਹੋਵੇ ਪੀਣੀ, ਮੈਂ ਕਹਿੰਦਾ ਉਹ ਆਪਦੇ ਪੈਸੇ ਦੀ ਪੀ ਰਹੇ ਆ। ਜੇ ਸੈਟਰਡੇ ਨੂੰ ਉਹ ਪੀ ਕੇ ਵੀ ਆਪਣਾ ਪਾਰਟੀ ਕਰ ਲੈਂਦੇ, ਬਾਕੀ ਛੇ ਛੇ ਦਿਨ ਤਾਂ ਦੇਖੋ ਨਾ ਉਹ ਕੀ ਕਰਦੇ ਆ। ਉਹ ਅਸੀਂ ਉਹਨਾਂ ਦੀਆਂ ਮਿਹਨਤਾਂ ਨੂੰ ਨਕਾਰਦੇ ਹਾਂ, ਜਾਂ ਸ਼ਾਇਦ ਇੱਥੇ ਕੋਈ ਜਲਨ ਹੈ, ਕੋਈ ਜਿਹਨਾਂ ਨੂੰ ਨਹੀਂ ਵੀਜ਼ੇ ਲੱਗੇ ਉਹ ਇਹ ਵੀਡੀਓ ਜ਼ਿਆਦਾ ਫੋਰਵਰਡ ਕਰਦੇ।
ਅੱਛਾ, ਤੁਸੀਂ ਇੱਕ ਜ਼ਿਕਰ ਕੀਤਾ ਕਿ ਜਿਵੇਂ ਲੜਕੀ ਦੀ ਕਹਾਣੀ ਦੱਸੀ ਕਿ ਡਿਪਰੈਸ਼ਨ ਚ ਆ ਗਈ, ਉਹਦੇ ਦੋ ਜਿਹੜੀਆਂ ਸਹੇਲੀਆਂ ਉਹਨਾਂ ਨੂੰ ਕੰਟੀਨਿਊ ਨਾਲ ਰੱਖਣਾ ਸ਼ੁਰੂ ਕਰ ਦਿੱਤਾ ਗਿਆ ਵੀ ਕੁਝ ਕਰ ਨਾ ਲਵੇ। ਇਹ ਵੀ ਕਿ ਬੱਚੇ ਡਿਪਰੈਸ਼ਨ ਚ ਬਹੁਤ ਜ਼ਿਆਦਾ, ਉਹ ਡਿਪਰੈਸ਼ਨ ਦੀ ਕੀ ਵਜ੍ਹਾ ਕੀ ਕੰਮ ਨਹੀਂ ਮਿਲਦਾ ਗਾ ਕਿ ਜਾਂ ਮਾਪਿਆਂ ਦਾ ਪ੍ਰੈਸ਼ਰ ਵੀ ਅਸੀਂ ਤੇ ਪੱਚੀ ਲੱਖ ਤੈਨੂੰ ਲਾ ਕੇ ਭੇਜਿਆ, ਕਰਜ਼ੇ ਤੇ ਕਰਜ਼ਾ ਚੜ੍ਹੀ ਜਾਂ ਵਿਆਜ ਤੇ ਵਿਆਜ ਚੜ੍ਹੇ, ਛੇਤੀ ਭੇਜ।
ਦੇਖੋ ਜੀ, ਜੇ ਪ੍ਰੈਸ਼ਰ ਘਟਾਉਣਾ ਫਿਰ ਉਹਨੂੰ ਟਾਈਮ ਚਾਹੀਦਾ ਹੈ। ਔਰ ਜੇ ਹੋਵੇ ਵੀ ਇੱਕੋ ਹੀ ਦਿਨ 'ਚ ਜਾ ਕੇ ਹੁਣ ਕੈਨੇਡਾ ਬੱਚਾ ਚੱਲ ਚਲੇ ਗਿਆ, ਉਹ ਡਾਲਰ ਡਾਲਰਾਂ ਦੇ ਬੈਗ ਭੇਜਣ ਲੱਗ ਜਾਊ, ਨਹੀਂ ਕਰ ਸਕਦਾ ਬੱਚਾ। ਬੱਚਾ ਕੀ ਸਿਆਣਾ ਵੀ ਨਹੀਂ ਕਰ ਸਕਦਾ। ਤੁਹਾਨੂੰ ਚੰਗੀ ਨੌਕਰੀ ਵੀ ਉੱਥੇ ਮਿਲ ਜੇ, ਉੱਥੇ ਹਾਊਸਿੰਗ ਮਹਿੰਗੀ ਹੈ, ਕਾਰਾਂ ਮਹਿੰਗੀਆਂ ਨੇ, ਕਾਰਾਂ ਦੀ ਇੰਸ਼ੋਰੈਂਸ ਹੀ ਮਹਿੰਗੀ ਹੈ। ਅਤੇ ਇੱਕ ਦੋ ਸਾਲ 'ਚ ਤੁਸੀਂ ਕਹੋ ਵੀ ਉਹ ਕਿਤੇ ਕਰਨ ਲੱਗ ਜੇ, ਇਹ ਪ੍ਰੈਸ਼ਰ ਬਹੁਤ ਜ਼ਿਆਦਾ ਜੀ। ਇਹ ਜੇ ਪੇਰੈਂਟਸ ਵੱਲੋਂ ਚਾਹੀਦਾ ਵੀ ਪੇਰੈਂਟਸ ਕਹਿਣ ਕਿ ਬੱਚੇ ਤੂੰ ਜਾ ਰਿਹਾ, ਆਪ ਆਪਦੀ ਜ਼ਿੰਦਗੀ ਬਣਾਉਣ ਜਾ ਰਹੀ ਹੈ, ਸਾਡੀ ਫਿਕਰ ਨਾ ਕਰ। ਜੇ ਤਾਂ ਇਹ ਤੁਹਾਡਾ ਸਟੈਂਡ ਹੈ ਫਿਰ ਤਾਂ ਬੱਚੇ ਨੂੰ ਭੇਜ ਦਿਓ। ਜੇ ਆਪਣੇ ਲਈ ਭੇਜ ਰਹੇ ਹੋ ਫਿਰ ਉਸ ਬੱਚੇ ਨੂੰ ਉੱਥੇ ਨਾ ਭੇਜੋ। ਜੇ ਭੇਜਣਾ ਆਪਣੇ ਬੱਚੇ ਨੂੰ ਤਾਂ ਵੀ ਇਹ ਕਹਿ ਦਿਓ ਕਿ ਸਾਨੂੰ ਵੀ ਬੁਲਾ ਲਈ, ਪਰ ਚਾਰ ਪੰਜ ਸਾਲ ਤੋਂ ਲਾ ਲਾ ਆਪਣੇ ਆਰਾਮ ਨਾਲ, ਤੂੰ ਆਪਣੇ ਆਪ ਨੂੰ ਸੈਟਲ ਕਰ ਲੈ, ਕਿਉਂਕਿ ਜਾਂਦੇ ਹੀ ਉਹ ਬੱਚਾ ਨਹੀਂ ਕਰ ਸਕਦਾ। ਫਿਰ ਉਹ ਜਾਂ ਡਿਪਰੈਸ਼ਨ ਹੈ, ਕਈ ਗਲਤ ਕੰਮਾਂ 'ਚ ਪੈ ਜਾਂਦੇ ਆ, ਕਈ ਡਰੱਗਸ 'ਚ ਪੈ ਜਾਂਦੇ ਆ। ਹਾਲਾਂਕਿ ਮੈਂ ਡਰੱਗਸ ਵਾਲੇ ਕੋਈ ਉੱਥੇ ਮਿਲ ਨਹੀਂ ਸਕਿਆ। ਮੈਨੂੰ ਲੱਗਦਾ ਹੈ ਬਹੁਤ ਓਵਰ ਰੇਟਿਡ ਸਾਡੀ ਕਮਿਊਨਿਟੀ 'ਚ ਡਰੱਗਸ ਦੀ ਦਾ ਇਫੈਕਟ ਉਹਨਾਂ ਦੀ ਬਾਕੀ ਕਮਿਊਨਿਟੀਜ਼ ਨਾਲ ਜੇ ਕੰਪੇਅਰ ਕਰੀਏ ਤਾਂ ਮਿਨੀਮਮ ਹੈ।
ਅੱਛਾ, ਇੱਕ ਹੋਰ ਬਹੁਤ ਵੱਡਾ ਹੈ ਕਿ ਸਾਡੇ ਜਿੰਨੇ ਵੀ ਪੰਜਾਬੀ ਬੱਚੇ ਜਾ ਰਹੇ ਜਾਂ ਰੈਸਟੋਰੈਂਟ 'ਚ ਲੱਗੇ ਨੇ ਜਾਂ ਉਹ ਇੱਕ ਜਾਂ ਟੈਕਸੀ ਚਲਾ ਲਈ ਜਾਂ ਟਰੱਕ ਚੱਲ ਚਲਾ ਲਿਆ, ਜੇ ਆਪਾਂ ਸਾਊਥ ਇੰਡੀਅਨ ਦੇ ਬੱਚੇ ਕਰੀਏ, ਉਹ ਜਿਹਨੂੰ ਕਹਿੰਦੇ ਨਾ ਵਾਈਟ ਜੌਬ ਵਾਲੇ ਪਹਿਲ ਨੇ। ਸਾਡੇ ਕੀ ਇੱਕ ਪਲੱਸ ਟੂ ਕਰ ਲਈ ਚਲੋ ਕੈਨੇਡਾ, ਛੇ ਬੈਂਡ ਚਲੇ ਚਲੋ ਕੈਨੇਡਾ। ਉਹ ਵਰਕ ਦਾ ਹੈ ਕਿ ਉਹ ਜ਼ਿਆਦਾ ਅੱਛਾ ਕੰਮ ਮਿਲਦਾ ਉਹਨਾਂ ਨੂੰ ਜਾਂ ਸਾਡੇ ਆ ਨੂੰ ਘੱਟ ਚੰਗਾ ਨਹੀਂ ਕੰਮ ਮਿਲਦਾ ਜੀ?
ਦੇਖੋ ਜੀ, ਜਿਹੜੇ ਸਾਊਥ ਇੰਡੀਅਨ ਦੇ ਜਿਹੜੇ ਇੰਜੀਨੀਅਰ ਜਾ ਰਹੇ ਹੈ, ਫਿਰ ਤਾਂ ਉਹ ਇੰਜੀਨੀਅਰਿੰਗ ਦੇ ਪੈਸੇ ਉਹ ਉਹਨਾਂ ਪਰਿਵਾਰਾਂ ਤੋਂ ਨੇ ਜਿਹੜੇ ਇੰਜੀਨੀਅਰਿੰਗ ਕਰਾ ਸਕਦੇ ਸੀਗੇ। ਆਪਣੇ ਹਰ ਤਰ੍ਹਾਂ ਦਾ ਬੰਦਾ ਜਾ ਰਿਹਾ, ਜਿਹੜੇ ਇੰਜੀਨੀਅਰ ਕਰਾ ਸਕਦੇ ਉਹ ਵੀ ਜਾ ਰਹੇ ਹੈ, ਆਪਣੇ ਚੰਗੇ ਪੜ੍ਹਨ ਵਾਲੇ ਵੀ ਜਾ ਰਹੇ, ਅਸੀਂ ਪਿੰਡਾਂ ਤੋਂ ਵੀ ਜਾ ਰਹੇ, ਕਿਉਂਕਿ ਇੱਥੇ ਉਦਾਹਰਣ ਹੈਗੇ ਉਹਨਾਂ ਕੋਲ ਵੀ ਫਲਾਣਾ ਗਿਆ ਸੀਗਾ, ਉਹਨੇ ਪੈਸੇ ਕਮਾਏ ਔਰ ਕਮਾਏ ਵੀ ਹੈ, ਇਹਨਾਂ ਨੇ ਮਿਹਨਤਾਂ ਬਹੁਤ ਕੀਤੀਆਂ ਉੱਥੇ ਜਿਹੜੇ ਪਹਿਲਾਂ ਗਏ, ਤੇ ਦਿਸਦਾ ਉਹਨਾਂ ਦਾ ਪੈਸਾ ਇੱਥੇ ਉੱਥੇ ਆ ਕੇ ਹੁਸ਼ਿਆਰਪੁਰ ਸਾਰਾ ਭਰਿਆ ਵੀ ਉਹਨਾਂ ਨੇ ਆ ਕੇ ਕੋਠੀਆਂ ਇੱਥੇ ਬਣਾਈਆਂ, ਤੇ ਉਹ ਦਿਸਦਾ ਲੋਕਾਂ ਨੂੰ, ਜਾਣਾ ਚਾਹੁੰਦੇ ਆ। ਪਰ ਹਾਂ, ਜਿਹੜੇ ਡਿਪਲੋਮਾ ਤੇ ਜਾਂਦੇ ਹੁਣ ਕੀ ਆ ਵੀ ਉੱਥੇ ਦੋ ਤਰ੍ਹਾਂ ਦੀ ਐਜੂਕੇਸ਼ਨ ਹੈ ਜੀ। ਦੋ ਸਾਲ ਦਾ ਡਿਪਲੋਮਾ ਹੈ, ਉਹਦੇ ਨਾਲ ਵੀ ਤਿੰਨ ਸਾਲ ਦਾ ਵਰਕ ਪਰਮਿਟ ਮਿਲ ਜਾਂਦਾ। ਚਾਰ ਸਾਲ ਦੀ ਗ੍ਰੈਜੂਏਸ਼ਨ ਅੰਡਰਗ੍ਰੈਡ ਹੈ, ਉਹਦੇ ਨਾਲ ਵੀ ਤਿੰਨ ਸਾਲ ਦਾ ਵਰਕ ਪਰਮਿਟ ਮਿਲ ਜਾਂਦਾ। ਉਹ ਵਰਕ ਪਰਮਿਟ ਕੋਈ ਅਫੋਰਡ ਕਰ ਸਕਦਾ ਚਾਰ ਸਾਲ ਦਾ ਤਾਂ ਤੁਸੀਂ ਸੋਚ ਲਓ ਵੀ ਕੈਨੇਡੀਅਨ ਐਜੂਕੇਸ਼ਨ ਹੈ ਚਾਰ ਸਾਲ ਵਾਲੀ, ਤਾਂ ਉਹਨੂੰ ਤਾਂ ਬੱਚਾ ਬਹੁਤ ਸੌਖਾ ਹੋ ਜਾਊਗਾ, ਪਰ ਹਰ ਕੋਈ ਅਫੋਰਡ ਨਹੀਂ ਕਰ ਸਕਦਾ ਉਹ। ਸਾਨੂੰ ਲੱਗਦਾ ਉਹਨਾਂ ਨੂੰ ਵੀ, ਜਿਹੜੇ ਆਪਣੇ ਮੈਂ ਬਰਾਊਨ ਗੋਰਿਆਂ ਜਿਨ੍ਹਾਂ ਨੂੰ ਕਿਹਾ, ਉਹਨਾਂ ਨੂੰ ਵੀ ਲੱਗਦਾ ਵੀ ਇਹ ਤਾਂ ਡਿਪਲੋਮੇ ਕਿਉਂ ਕਰਦੇ ਫਿਰ ਕਾਲਜ ਕਰਨ ਆ ਕੇ। ਤੁਹਾਡੀਆਂ ਫੀਸਾਂ ਜੇ ਸੱਤ ਹਜ਼ਾਰ ਡਾਲਰ ਹੈ ਤਾਂ ਇੰਡੀਅਨ ਬੱਚੇ ਤੋਂ ਉਹੀ ਯੂਨੀਵਰਸਿਟੀ ਪੱਚੀ ਹਜ਼ਾਰ ਡਾਲਰ ਲੈਂਦੀ ਹੈ, ਤੇ ਉਹਨਾਂ ਦੇ ਉਹਨਾਂ ਦੇ ਬੱਚਿਆਂ ਲਈ ਘੱਟ ਫੀਸ ਹੈ, ਸਾਡੇ ਲਈ ਤਿੰਨ ਤੋਂ ਸੱਤ ਗੁਣਾ ਜ਼ਿਆਦਾ ਫੀਸ ਉਹ ਲੈਂਦੇ ਆ। ਉਹ ਹਰ ਇੱਕ ਨਹੀਂ ਦੇ ਸਕਦਾ, ਪਰ ਉਮੀਦਾਂ ਸਾਰਿਆਂ ਦੀਆਂ ਨੇ। ਉਹ ਜਦੋਂ ਭੇਜਦੇ ਆ ਉੱਥੇ, ਫਿਰ ਉਹਨਾਂ ਨੂੰ ਗੈਪ ਕਵਰ ਕਰਨ ਨੂੰ ਟਾਈਮ ਚਾਹੀਦਾ।